ਧੰਨ ਧੰਨ ਮਾਤਾ ਰਾਜ ਕੌਰ ਭਾਗ ਪਹਿਲਾ ਦੇ ਵਿੱਚ ਅਸੀਂ ਰਸਤੇ ਦੀ ਗੱਲ ਕੀਤੀ ਸੀਗੀ ਵੀ ਗੁਰੂ ਘਰ gurdwara manji sahib manimajra ਵਿਖੇ ਪਹੁੰਚਣਾ ਕਿੱਦਾਂ, ਤੇ ਤੁਹਾਨੂੰ ਦਿਖਾਏ ਸੀ ਪੇਕੇ ਉਹਨਾਂ ਦੇ। ਤੇ ਉਸ ਦਿਨ ਅਰਦਾਸ ਤੋਂ ਬਾਅਦ ਵੀਡੀਓ ਦਾ ਪਹਿਲਾ ਭਾਗ ਸਮਾਪਤ ਹੋ ਗਿਆ ਸੀਗਾ। ਅੱਜ ਮਾਤਾ ਜੀ ਦੇ ਜੀਵਨ ਬਾਰੇ ਗੱਲ ਕਰਾਂਗੇ ਅਸੀਂ। ਮੈਂ ਦਾਸ manimajra ਦਾ ਹੀ ਰਹਿਣ ਵਾਲਾ ਹੈ ਤੇ ਬਚਪਨ 'ਚ ਸੁਣਿਆ ਕਰਦੇ ਸੀ ਕਿ ਮਾਤਾ ਜੀ ਦੇ ਪੇਕੇ ਦੇਹਰਾਦੂਨ ਤੋਂ ਆਉਂਦੇ ਨੇ, ਪਰ ਇਸ ਤਰ੍ਹਾਂ ਨਹੀਂ ਹੈ। ਮਾਤਾ ਜੀ ਦੇ ਪੇਕੇ ਮਾਣਕ ਮਾਜਰਾ ਪਿੰਡ ਹੈਗਾ, ਤਹਿਸੀਲ ਮਲੇਰਕੋਟਲਾ, ਜ਼ਿਲ੍ਹਾ ਸੰਗਰੂਰ, ਪੰਜਾਬ 'ਚ ਪੈਂਦਾ, ਉੱਥੋਂ ਆਉਂਦੇ ਹੈਗੇ ਆ। ਤੇ ਉਹ ਮਾਰਚ ਦੇ ਮਹੀਨੇ ਜਿਹੜਾ ਪੂਰਨਮਾਸ਼ੀ ਆਉਂਦੀ ਹੈ, ਹੋਲੀ ਉਸੇ ਦਿਨ ਹੁੰਦੀ ਹੈ। ਹੋਲੀ ਤੋਂ ਇੱਕ ਦਿਨ ਪਹਿਲਾਂ ਜਿਹੜੇ ਭੋਗ ਪਾਏ ਜਾਂਦੇ ਨੇ। ਇਹ ਸੰਗਤ ਨੋਟ ਕਰ ਲੇ ਕਿ ਹਰ ਸਾਲ ਮਾਰਚ ਦੇ ਮਹੀਨੇ ਦੇ ਵਿੱਚ ਜਿਹੜੀ ਪੂਰਨਮਾਸ਼ੀ ਆਉਂਦੀ ਹੈ, ਉਸ ਦਿਨ ਹੋਲੀ ਹੁੰਦੀ ਹੈ। ਹੋਲੀ ਤੋਂ ਇੱਕ ਦਿਨ ਪਹਿਲਾਂ ਭੋਗ ਪਾਏ ਜਾਂਦੇ ਨੇ ਤੇ ਉਸ ਤੋਂ ਪਹਿਲਾਂ ਉਹ ਮਾਤਾ ਜੀ ਦੇ ਜਿਹੜੇ ਪੇਕੇ ਹੈ ਮਾਨਕ ਮਾਜਰਾ ਪਿੰਡ ਤੋਂ ਆ ਜਾਂਦੇ ਨੇ, ਦੇਹਰਾਦੂਨ ਤੋਂ ਨਹੀਂ ਆਉਂਦੇ ਹੈਗੇ। ਹਾਲਾਂਕਿ ਜਿਹੜੇ ਮਾਤਾ ਜੀ ਸਨ ਉਹ ਦੇਹਰਾਦੂਨ ਤੋਂ ਆ ਕੇ ਹੀ ਇੱਥੇ ਆਏ ਸਨ। ਸੱਤਵੇਂ ਪਾਤਸ਼ਾਹ ਸ਼੍ਰੀ ਹਰਿਰਾਏ ਸਾਹਿਬ ਜੀ ਦਾ ਜਿਹੜਾ ਵੱਡਾ ਪੁੱਤਰ ਸੀਗਾ, ਉਹ ਦਿੱਲੀ ਵਿਖੇ ਔਰੰਗਜ਼ੇਬ ਦੇ ਸਾਹਮਣੇ ਗੁਰੂ ਨਾਨਕ ਸਾਹਿਬ ਦੀ ਇੱਕ ਤੁਕ ਬਦਲਤੀ ਸੀ ਉਹਨੇ। ਮਿੱਟੀ ਮੁਸਲਮਾਨ ਦੀ ਜਗ੍ਹਾ ਉਹਨੇ ਮਿੱਟੀ ਬੇਈਮਾਨ ਦੀ ਕਿਹਾ ਸੀਗਾ, ਜਿਸ ਕਰਕੇ ਉਹਨੂੰ ਘਰੋਂ ਕੱਢਤਾ ਸੀਗਾ ਤੇ ਉਹ ਉਹਨੇ ਆਪਣੀ ਦੋਨ ਵੈਲੀ ਵਿਖੇ ਡੇਰਾ ਆਪਣਾ ਅਲੱਗ ਬਣਾ ਲਿਆ ਸੀਗਾ। ਤੇ ਮਾਤਾ ਜੀ ਵੀ ਉਹਨਾਂ ਨਾਲ ਹੀ ਸੀਗੇ, ਪਰ ਉਹਨਾਂ ਨੇ ਫਿਰ ਉਹਨਾਂ ਦਾ ਸਾਥ ਛੱਡਤਾ ਸੀਗਾ। ਰਾਮ ਰਾਏ ਦੇ ਚਾਰ ਮਹਿਲ ਸਨ, ਯਾਨੀ ਕਿ ਚਾਰ ਧਰਮ ਪਤਨੀਆਂ ਸਨ, ਚਾਰ ਵਾਈਫ ਸਨ ਉਹਨਾਂ ਦੀਆਂ, ਵਾਈਫ ਅੰਗਰੇਜ਼ੀ 'ਚ ਕਹਿੰਦੇ ਆ। ਜਿਹੜੀ ਨਵੀਂ ਜਨਰੇਸ਼ਨ ਨੂੰ ਮਹਿਲ ਦਾ ਜਾਂ ਧਰਮ ਪਤਨੀ ਬਾਰੇ ਚੰਗੀ ਤਰ੍ਹਾਂ ਨਹੀਂ ਪਤਾ ਹੁੰਦਾ। ਵੱਡੇ ਜਿਹੜੇ ਸਨ ਉਹ ਮਾਤਾ ਰਾਜ ਕੌਰ ਜੀ ਸਨ ਤੇ ਛੋਟੇ ਪੰਜਾਬ ਕੌਰ ਜੀ ਸਨ। ਪੰਜਾਬ ਕੌਰ ਜੀ ਇੰਨੇ ਸਮਰੱਥਾ ਵਾਲੇ ਸਨ ਕਿ ਉਹ ਰੀਲ ਦੇ ਧਾਗੇ ਨਾਲ ਜਿਹੜੀ ਹੈਗੀ ਪੀਂਘ ਝੂਟ ਲਿਆ ਕਰਦੇ ਸਨ। ਤੇ ਤੁਸੀਂ ਅੰਦਾਜ਼ਾ ਲਾ ਲਓ ਕਿ ਮਾਤਾ ਰਾਜ ਕੌਰ ਜੀ ਕਿੰਨੇ ਸਮਰੱਥਾ ਵਾਲੇ ਹੋਣਗੇ। ਤੇ ਉਹਨਾਂ ਨੇ ਉਹਨਾਂ ਦਾ ਸਾਥ ਛੱਡਤਾ ਸੀ ਤੇ ਦੇਹਰਾਦੂਨ ਤੋਂ ਆ ਕੇ manimajra ਵਿੱਚ ਵਸ ਗਏ ਸਨ। manimajra ਵਿੱਚ ਹੀ ਉਹਨਾਂ ਦਾ ਜੀਵਨ ਜਿਹੜਾ ਹੈਗਾ ਬਤੀਤ ਹੋਇਆ ਸੀਗਾ। ਇੱਥੇ ਦੋ ਪਰਿਵਾਰ ਜਿਹੜੇ ਸੀਗੇ, ਇੱਕ ਵਾਰੀ ਮਾਤਾ ਜੀ ਦਾ ਮੀਂਹ ਪੈ ਰਿਹਾ ਸੀ, ਮਾਤਾ ਜੀ ਦਾ ਕੋਠਾ ਜਿਹੜਾ ਹੈ ਚੋਣ ਲੱਗ ਗਿਆ, ਸਟੀਲ ਟੁੱਟਣ ਵਾਲਾ ਸੀਗਾ। ਮਾਤਾ ਜੀ ਨੂੰ ਡਰ ਸੀ ਕਿ ਸ਼ਾਇਦ ਕੋਠਾ ਗਿਰ ਨਾ ਜਾਵੇ, ਤੇ ਉਹਨਾਂ ਨੇ ਆਪਣਾ ਇੱਕ ਸੇਵਕ ਭੇਜਿਆ ਭਾਰਾ ਮੱਲ ਦੇ ਕੋਲ ਬਈ ਬੁਲਾ ਕੇ ਲਿਆਓ ਉਹਨੂੰ। ਭਾਰਾ ਮੱਲ ਨੂੰ ਦੱਸਿਆ ਵੀ ਇਹ ਇਹਦਾ ਕੋਈ ਇੰਤਜ਼ਾਮ ਕਰ, ਇਹ ਕੋਠਾ ਢਹਿ ਨਾ ਜਾਵੇ ਕਿਤੇ। ਉਹਨੇ ਕੋਈ ਕਾਰਵਾਈ ਨਹੀਂ ਕੀਤੀ, ਉਹਨੇ ਕੋਈ ਧਿਆਨ ਨਹੀਂ ਦਿੱਤਾ ਬਹੁਤਾ। ਫਿਰ ਮਾਤਾ ਜੀ ਨੇ ਸੇਵਕ ਭੇਜਿਆ ਗਰੀਬਦਾਸ ਜੀ ਕੋਲ। ਉਹ ਫਿਰ ਵਿਚਾਰਾ ਆਇਆ ਤਾਂ ਉੱਥੇ ਇੱਕ ਬੇਰੀ ਸੀ, ਉੱਥੋਂ ਉਹਨੇ ਇੱਕ ਪੱਚਰ ਵੱਢ ਕੇ ਜਾਂ ਸਟੀਲ ਟੁਕੜਾ ਵੱਢ ਕੇ ਉਹਨੇ ਸਟੀਲ ਦੇ ਥੱਲੇ ਲਗਾ ਦਿੱਤਾ ਤੇ ਸਪੋਰਟ ਦੇ ਦਿੱਤੀ।
ਇਸ ਤਰ੍ਹਾਂ ਫਿਰ ਮਾਤਾ ਜੀ ਉਸਦੇ ਕੰਮ ਤੋਂ ਖੁਸ਼ ਹੋਏ ਤੇ ਉਹਨੂੰ ਵਰਦਾਨ ਦੀ ਤਰ੍ਹਾਂ ਇੱਕ ਤਰ੍ਹਾਂ ਦਾ ਝੋਲੀ ਭਰਤੀ ਪ੍ਰਸ਼ਾਦ ਦੇ ਦਿੱਤਾ। ਜਿਹੜਾ ਗਰੀਬ ਦਾਸ ਸੀਗਾ, ਉਹ ਹੌਲੇ ਹੌਲੇ ਅਮੀਰ ਹੁੰਦਾ ਹੋਇਆ, ਅਮੀਰ ਹੁੰਦਾ ਹੋਇਆ ਅਮੀਰ ਹੋ ਗਿਆ, ਤੇ ਜਿਹੜਾ ਭਾਰਾਮਲ ਸੀ ਉਹ ਅਮੀਰ ਤੋਂ ਗਰੀਬ ਹੋ ਗਿਆ। ਜਿਹੜਾ ਇਹ ਗਰੀਬਦਾਸ ਸੀ, ਇੱਥੇ ਇੱਕ ਕਿਲ੍ਹਾ ਹੈਗਾ ਤੇ ਉਹਦੀ ਪੀੜ੍ਹੀ ਚੋਂ ਹੀ ਜਿਹੜਾ ਇੱਥੇ ਇੱਕ ਕਿਲ੍ਹਾ ਬਣਿਆ ਹੋਇਆ, ਉਹਦੇ ਵੰਸ਼ ਤੋਂ ਹੀ ਰਾਜ ਭਾਗ ਉਹਨਾਂ ਨੇ ਕਰਿਆ ਸੀਗਾ। ਇਹ ਇੱਥੇ ਦਾ ਇਤਿਹਾਸ ਹੈ। ਹਾਲਾਂਕਿ ਹਿਸਟਰੀ ਬਹੁਤ ਵੱਡੀ ਹੈ, ਪਰ ਆਪਾਂ ਬਹੁਤੀ ਹਿਸਟਰੀ ਤੁਹਾਡੇ ਨਾਲ ਸਾਂਝੀ ਨਹੀਂ ਕਰ ਸਕਦੇ। ਮਾਤਾ ਜੀ ਦਾ ਇੱਥੇ ਮੰਜਾ ਹੈਗਾ ਜਿੱਥੇ ਮਾਤਾ ਜੀ ਬੈਠਿਆ ਕਰਦੇ ਸਨ, ਉਹ ਤੁਹਾਨੂੰ ਦਿਖਾ ਰਹੇ ਹੈਗੇ। ਉਹ ਦੇਖਿਆ, ਦੇਖੋ ਇੱਥੇ ਮਾਤਾ ਜੀ ਜਿਹੜੇ ਹੈਗੇ ਬੈਠਿਆ ਕਰਦੇ ਸਨ। ਉਹ ਮੰਦਾ ਮੰਜਾ ਪੁਰਾਤਨ ਮਾਤਾ ਜੀ ਦਾ ਇੱਥੇ ਹੀ ਹੈਗਾ। ਸਾਰੇ ਉਸੇ ਨੂੰ ਨਮਸਕਾਰਾ ਕਰਦੇ ਆ। ਅਸੀਂ ਬਚਪਨ ਤੋਂ ਹੀ ਉਸ ਨੂੰ ਨਮਸਕਾਰ ਕਰਦੇ ਆ ਰਹੇ ਹਾਂ। ਇਹ ਮਾਤਾ ਜੀ ਦਾ ਜਿਹੜਾ ਮੰਜਾ ਹੈਗਾ ਇੱਥੇ ਹੀ, ਇਸੀ ਕਰਕੇ ਇਸ ਗੁਰਦੁਆਰੇ ਦਾ ਨਾਮ manji sahib ਵੀ ਹੈਗਾ। ਵੈਸੇ ਮਾਤਾ ਰਾਜ ਕੌਰ ਵੀ ਵੱਜਦਾ ਹੈਗਾ ਤੇ ਗੁਰਦੁਆਰੇ ਦਾ ਨਾਮ manji sahib ਵੀ ਹੈਗਾ। ਇੱਥੇ ਦੇ ਮੈਨੇਜਰ ਸਾਹਿਬ ਭਾਈ ਸਤਨਾਮ ਸਿੰਘ ਜੀ ਹੈਗੇ ਆ ਤੇ ਭਾਈ ਜਗਤਾਰ ਸਿੰਘ ਜੀ ਹੈੱਡ ਗ੍ਰੰਥੀ ਹੈ, ਤੇ ਉਹਨਾਂ ਦਾ ਬਹੁਤ ਧੰਨਵਾਦੀ ਹੈ ਤੇ ਉਹਨਾਂ ਕਰਕੇ ਹੀ ਇਹ ਵੀਡੀਓ ਬਣਾਉਣੀ ਜਿਹੜੀ ਸੰਭਵ ਹੋਈ ਹੈ। ਧੰਨਵਾਦ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾਂ। ਹਰ ਵਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਹਰ ਵਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਰਹਾਉ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਰੀ। ਨਵ ਖੰਡਨ ਕੋ ਰਾਜ ਕਮਾਵੇ, ਅੰਤ ਚਲੈ ਗੋ ਹਾਰੀ। ਗੁਣ ਨਿਧਾਨ ਗੁਣ ਤਿਨਹੀ ਗਾਏ, ਜਾ ਕੋ ਕਿਰਪਾ ਧਾਰੀ ਸੋ ਸੁਖੀਆ ਧੰਨ ਉਸ ਜਨਮਾ। ਨਾਨਕ ਤਿਸ ਬਲਿਹਾਰੀ। ਗੁਣ ਨਿਧਾਨ ਗੁਣ ਤਿਨਹੀ ਗਾਏ, ਜਾ ਕੋ ਕਿਰਪਾ ਧਾਰੀ ਸੋ ਸੁਖੀਆ ਧੰਨ ਉਸ ਜਨਮਾ। ਨਾਨਕ ਤਿਸ ਬਲਿਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੋਡੀ ਮਹੱਲਾ ਪੰਜਵਾਂ। ਹਰ ਵਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਓਟ ਤੁਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।